ਸ਼ੇਰ ਕਿਲ੍ਹੇ ਚੋਂ ਨਿਕਲਿਆ ਜਿਉਂ ਤੀਰ ਕਮਾਨੋਂ, ਹੋ ਵੱਡੇ ਆਕੀ ਖਾਨ ਇਹ ਮਾਰੇਗਾ ਜਾਨੋਂ, ਹੋ ਵੱਡੇ ਆਕੀ ਖਾਨ ਇਹ ਮਾਰੇਗਾ ਜਾਨੋਂ।
ਓ ਚਿਤਰਾ ਜਿਵੇਂ ਹਰਨ ਨੂੰ ਪੈ ਜਾਵੇ ਧਾਹ ਕੇ, ਤੇਗਾਂ ਮਾਰੇ ਸੂਰਮਾ ਗੁੱਸੇ ਵਿੱਚ ਆ ਕੇ, ਤੇਗਾਂ ਮਾਰੇ ਸੂਰਮਾ ਗੁੱਸੇ ਵਿੱਚ ਆ ਕੇ।
ਜਿਸ ਤੇ ਵਾਰ ਚਲਾ ਦੇਵੇ ਨਾ ਮੰਗੇ ਪਾਣੀ, ਹੋਣੀ ਆਪੇ ਸ਼ੇਰ ਦੀ ਬਣ ਗਈ ਬਹੂ ਰਾਣੀ, ਹੋ ਹੋਣੀ ਆਪੇ ਸ਼ੇਰ ਦੀ ਬਣ ਗਈ ਬਹੂ ਰਾਣੀ।
ਓ ਹੋਣਾ ਚਾਹੁੰਦਾ ਸੁਰਖਰੂ ਸਹੁੰ ਸੱਚੀ ਖਾ ਕੇ, ਤੇਗਾਂ ਮਾਰੇ ਸੂਰਮਾ ਗੁੱਸੇ ਵਿੱਚ ਆ ਕੇ, ਤੇਗਾਂ ਮਾਰੇ ਸੂਰਮਾ ਗੁੱਸੇ ਵਿੱਚ ਆ ਕੇ।
ਢਾਲਾਂ ਮੂਹਰੇ ਢਾਵੇ ਕੋਈ, ਕੋਈ ਤੇਗਾਂ ਮਾਰੇ, ਆਫਤ ਕਿੱਧਰੋਂ ਆਣ ਪਈ ਇਹ ਕਹਿੰਦੇ ਸਾਰੇ, ਆਫਤ ਕਿੱਧਰੋਂ ਆਣ ਪਈ ਇਹ ਕਹਿੰਦੇ ਸਾਰੇ।
ਓ ਅਮਲੀ ਵੱਢੇ ਫਸਲ ਨੂੰ ਜਿਉਂ ਮਾਵਾ ਖਾ ਕੇ, ਤੇਗਾਂ ਮਾਰੇ ਸੂਰਮਾ ਗੁੱਸੇ ਵਿੱਚ ਆ ਕੇ, ਤੇਗਾਂ ਮਾਰੇ ਸੂਰਮਾ ਗੁੱਸੇ ਵਿੱਚ ਆ ਕੇ।
ਕਈਆਂ ਦੇ ਜਿੱਤ ਨਾਗਣੀ ਸੀਨਿਆਂ ਤੇ ਲੜ ਗਈ, ਓ ਕਿਲ੍ਹੇ ਵਿਚਲਿਆਂ ਸਿੰਘਾਂ ਨੂੰ ਬਿਨ ਪੀਤਿਓਂ ਚੜ੍ਹ ਗਈ, ਓ ਕਿਲ੍ਹੇ ਵਿਚਲਿਆਂ ਸਿੰਘਾਂ ਨੂੰ ਬਿਨ ਪੀਤਿਓਂ ਚੜ੍ਹ ਗਈ।
ਓ ਵਧੇ ਆਉਣ ਕਈ ਸ਼ੇਰ ਵੱਲ ਅੱਲਾਹੂ ਗਾ ਕੇ, ਤੇਗਾਂ ਮਾਰੇ ਸੂਰਮਾ ਗੁੱਸੇ ਵਿੱਚ ਆ ਕੇ, ਤੇਗਾਂ ਮਾਰੇ ਸੂਰਮਾ ਗੁੱਸੇ ਵਿੱਚ ਆ ਕੇ।
ਓ ਸਿੰਘ ਦੀ ਵੱਜੀ ਤੇਗ ਨੂੰ ਹੁਣ ਕਿਹੜਾ ਰੋਕੇ, ਓ ਰਣ ਵਿੱਚ ਵੇਖੇ ਯਰਕ ਦੇ ਕਈ ਗੱਪੀ ਫੋਕੇ, ਓ ਰਣ ਵਿੱਚ ਵੇਖੇ ਯਰਕ ਦੇ ਕਈ ਗੱਪੀ ਫੋਕੇ।
ਓ ਦਿੱਲੀ ਸ਼ਹਿਰੋਂ ਤੁਰੇ ਸੀ ਜੋ ਮਹਿੰਦੀ ਲਾ ਕੇ, ਤੇਗਾਂ ਮਾਰੇ ਸੂਰਮਾ ਗੁੱਸੇ ਵਿੱਚ ਆ ਕੇ, ਤੇਗਾਂ ਮਾਰੇ ਸੂਰਮਾ ਗੁੱਸੇ ਵਿੱਚ ਆ ਕੇ।
ਉਸ ਨੇ ਮਾਰੇ ਖਾਨ ਕਈ ਵੱਡੇ ਫੁਰਤੀਲੇ, ਹੋ ਜ਼ਹਿਰੀ ਫਨੀਅਰ ਨਾਗ ਜਿਨ ਪੱਥਿਆਂ ਵਿੱਚ ਕੀਲੇ, ਹੋ ਜ਼ਹਿਰੀ ਫਨੀਅਰ ਨਾਗ ਜਿਨ ਪੱਥਿਆਂ ਵਿੱਚ ਕੀਲੇ।
ਓ ਵੇਂਹਦੇ ਹੋਣੀ ਨਾਲ ਸੀ ਕਈ ਹਾਣ ਮਚਾ ਕੇ, ਤੇਗਾਂ ਮਾਰੇ ਸੂਰਮਾ ਗੁੱਸੇ ਵਿੱਚ ਆ ਕੇ, ਤੇਗਾਂ ਮਾਰੇ ਸੂਰਮਾ ਗੁੱਸੇ ਵਿੱਚ ਆ ਕੇ।
ਸਾਵੇਂ ਲੜਨਾ ਕਿੰਨਾ ਸੀ, ਰੰਗ ਪੈ ਗਏ ਪੀਲੇ। ਹੋ ਤੇਗਾਂ ਸੁੱਟ ਹੱਥ ਜੋੜਦੇ ਕਈ ਖਾਨ ਹਠੀਲੇ। ਹੋ ਤੇਗਾਂ ਸੁੱਟ ਹੱਥ ਜੋੜਦੇ ਕਈ ਖਾਨ ਹਠੀਲੇ।
ਓ ਰਣ ਵਿੱਚ ਚੰਡਕਾ ਨੱਚਦੀ ਗਲ ਤੇਗਾਂ ਪਾ ਕੇ, ਤੇਗਾਂ ਮਾਰੇ ਸੂਰਮਾ ਗੁੱਸੇ ਵਿੱਚ ਆ ਕੇ, ਤੇਗਾਂ ਮਾਰੇ ਸੂਰਮਾ ਗੁੱਸੇ ਵਿੱਚ ਆ ਕੇ।
ਓ ਵਿੰਨ੍ਹ ਦਿੱਤਾ ਧੜ ਸ਼ੇਰ ਦਾ ਮੁਗਲਾਂ ਦਿਆਂ ਤੀਰਾਂ। ਓ ਰਾਂਝਾ ਵਰਨੇ ਆ ਗਈਆਂ ਅਰਸ਼ਾਂ ਤੋਂ ਹੀਰਾਂ। ਹੋ ਰਾਂਝਾ ਵਰਨੇ ਆ ਗਈਆਂ ਅਰਸ਼ਾਂ ਤੋਂ ਹੀਰਾਂ।
ਓ ਸਾਉਣ ਮਹੀਨੇ ਵਰ ਪਿਆ ਜਿਉਂ ਬੱਦਲ ਛਾ ਕੇ, ਤੇਗਾਂ ਮਾਰੇ ਸੂਰਮਾ ਗੁੱਸੇ ਵਿੱਚ ਆ ਕੇ, ਤੇਗਾਂ ਮਾਰੇ ਸੂਰਮਾ ਗੁੱਸੇ ਵਿੱਚ ਆ ਕੇ।
ਯੋਧਾ ਡਿੱਗਿਆ ਘੋੜਿਓਂ, ਦਲ ਪੈ ਗਿਆ ਭਾਰਾ। ਇੱਧਰ ਦਸਵੇਂ ਗੁਰਾਂ ਨੇ ਛੱਡਿਆ ਜੈਕਾਰਾ, ਇੱਧਰ ਦਸਵੇਂ ਗੁਰਾਂ ਨੇ ਛੱਡਿਆ ਜੈਕਾਰਾ।
ਓ ਘੋੜੇ ਉੱਤੋਂ ਡਿੱਗ ਪਿਆ ਫਿਰ ਫਤਿਹ ਬੁਲਾ ਕੇ, ਤੇਗਾਂ ਮਾਰੇ ਸੂਰਮਾ ਗੁੱਸੇ ਵਿੱਚ ਆ ਕੇ, ਤੇਗਾਂ ਮਾਰੇ ਸੂਰਮਾ ਗੁੱਸੇ ਵਿੱਚ ਆ ਕੇ।